ਉਹ ਭਾਜੀ ਤੁਸੀਂ ਪਾਗਲ ਹੋ, ਤੁਹਾਡੇ ਦਿਮਾਗ 'ਚ ਨੁਕਸ ਪੈ ਗਿਆ, ਮੈਨੂੰ ਲੱਗਦਾ ਤੁਹਾਡੇ ਕਰੰਟ ਲੱਗਣ ਵਾਲਾ ਹੋਇਆ ਆ।
ਭਾਜੀ ਗੱਲ ਕੀ ਹੋਈ ਹੈ ਦੱਸੋ?
ਉਹ ਗੱਲ ਕੀ, ਤੁਸੀਂ ਸਾਰੇ ਪੰਜਾਬ 'ਚ ਸਿਆਪਾ ਪਾਤਾ। ਬਾਜ਼ਾਰ 'ਚ ਪੰਦਰਾਂ ਸੌ ਰੁਪਏ ਦਾ ਕੁੜਤਾ ਪਜਾਮਾ ਤੁਸੀਂ ਕਹਿੰਦੇ ਸੱਤ ਸੌ ਰੁਪਏ 'ਚ ਲੈ ਜਾਓ, ਉੱਤੋਂ ਤੁਸੀਂ ਕਹਿੰਦੇ ਹੋ ਸੱਤ ਸੌ ਦਾ ਕੁੜਤਾ ਪਜਾਮਾ ਇੱਕ ਸੌ ਪਚਾਨਵੇਂ ਰੁਪਏ ਦੇ ਕੇ ਸਿਲਾਈ ਕਰਾ ਲਓ, ਮਤਲਬ ਅੱਠ ਸੌ ਪਚਾਨਵੇਂ ਦਾ ਕੁੜਤਾ ਪਜਾਮਾ। ਬਾਜ਼ਾਰ 'ਚ ਦੋ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਜਿਹੜਾ ਤੁਸੀਂ ਅੱਠ ਸੌ ਪਚਾਨਵੇਂ 'ਚ ਸਿਲਾਈ ਕਰਕੇ ਦੇਈ ਜਾਂਦੇ ਜੀ।
ਬਿਲਕੁਲ
ਪੋਸਟਰ ਲਿਖਤੇ, ਬੋਰਡ ਸ਼ਹਿਰਾਂ 'ਚ ਲਾਤੇ, ਪਰ ਸਵਾਲ ਤਾਂ ਇਹ ਆ ਵੀ ਇੱਕ ਸੌ ਪਚਾਨਵੇਂ ਦੇ ਵਿੱਚ ਕੋਈ ਰੁਮਾਲ ਨਹੀਂ ਦਿੰਦਾ ਸੀ ਕਿ ਤੁਸੀਂ ਕੁੜਤਾ ਪਜਾਮਾ ਕਹਿੰਦੇ ਹੋ।
ਭਾਜੀ ਬਿਲਕੁਲ ਦੇ ਰਹੇ ਹਾਂ ਅਸੀਂ, ਕਿਉਂਕਿ ਮਾਤੂ ਸ਼੍ਰੀ ਦਸਤਾਰ ਨੇ ਚਾਰ ਦਿਨਾਂ ਦੀ, ਕੰਨ ਖੋਲ ਕੇ ਗੱਲ ਸੁਣ ਲਓ, ਸਿਰਫ ਚਾਰ ਦਿਨਾਂ ਦੀ ਆਫਰ ਲਾਈ ਆ। ਇੱਕ ਸੌ ਪਚਾਨਵੇਂ ਸਵਾਈ ਦੇ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ।
ਮੈਂ ਏਦਾਂ ਦਾ ਕੁੜਤਾ ਪਜਾਮਾ ਲੈ ਕੇ ਜਾਣਾ, ਏਦਾਂ ਦਾ ਕੁੜਤਾ ਪਜਾਮਾ ਸੀ ਕੇ ਮੈਂ ਏਦਾਂ ਦਾ ਵੀ ਲੈ ਸਕਦਾ, ਚਾਹੇ ਕਾਲਰ ਵਾਲਾ ਲਵਾਂ।
ਇਦਾਂ ਦਾ ਸੀ ਕੇ ਦੇ ਦਾਂਗੇ, ਦੇ ਦਾਂਗੇ ਭਾਜੀ ਸੀ ਕੇ। ਇਦਾਂ ਦਾ ਵੀ ਸੀ ਕੇ ਦੇ ਦਾਂਗੇ, ਪੈਂਟ ਸਟਾਈਲ ਵੀ ਦੇ ਦਾਂਗੇ, ਮੈਂ ਕਹਿੰਦਾ ਪਠਾਣੀ ਸਟਾਈਲ ਵੀ ਦੇ ਦਾਂਗੇ, ਪੌਕਟਾਂ ਦੋ ਤਿੰਨ ਜੋ ਮਰਜ਼ੀ ਲਵਾ ਲਓ। ਆ ਚਾਰ ਦਿਨਾਂ ਦੇ ਵਿੱਚ ਇੱਕ ਸੌ ਪਚਾਨਵੇਂ ਰੁਪਏ ਸਵਾਈ ਦੇ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ।
ਟੂ ਪੀਸ ਕੋਟ ਪੈਂਟ ਜਿਹੜੇ ਬਾਜ਼ਾਰਾਂ ਦੇ ਵਿੱਚ ਦਸ ਦਸ ਹਜ਼ਾਰ ਰੁਪਏ ਦੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਉਨੱਤੀ ਸੌ ਪਚਾਨਵੇਂ ਚ ਦੇਵਾਂਗੇ। ਜਿਹੜਾ ਥ੍ਰੀ ਪੀਸ ਕੋਟ ਪੈਂਟ ਆ, ਬਾਜ਼ਾਰ ਦਾ ਰੇਟ ਪੰਦਰਾਂ ਹਜ਼ਾਰ ਰੁਪਈਆ, ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ ਚ।
ਉਹ ਭਾਜੀ ਧਿਆਨ ਨਾਲ ਗੱਲ ਸੁਣ ਲਓ, ਪੰਜ ਪੰਜ ਹਜ਼ਾਰ ਰੁਪਿਆ ਕੋਟਕਪੂਰਾ, ਮੋਗਾ, ਮੁਕਤਸਰ, ਮਲੋਟ, ਚੰਡੀਗੜ੍ਹ, ਪੰਜ ਪੰਜ ਹਜ਼ਾਰ ਰੁਪਿਆ ਸਮਾਈ ਦਾ ਹੈ। ਅੱਸੀ ਉਨੱਤੀ ਸੌ ਪਚਾਨਵੇਂ ਚ ਸੀ ਕੇ ਦੇ ਰਹੇ ਕੋਟ ਪੈਂਟ ਸੀ ਕੇ। ਆ ਚੱਕੋ ਪੇਪਰ ਕਾਟਨ, ਬਾਜ਼ਾਰਾਂ ਵਿੱਚ ਤਿੰਨ ਤਿੰਨ ਹਜ਼ਾਰ ਦਾ, ਇੱਥੇ ਪੰਦਰਾਂ ਸੌ ਦਾ। ਆ ਚੱਕੋ ਕਲੱਬ ਇਟਾਲੀਆ ਦੀ ਬ੍ਰਾਂਡ ਦਾ ਨਾਂ ਲੈ ਕੇ ਜਿਹੜੇ ਲੁੱਟ ਕਰਦੇ ਬਾਜ਼ਾਰਾਂ 'ਚ, ਆ ਮਾਤੂ ਸ਼੍ਰੀ ਨੇ ਜੜੋਂ ਪੱਟ ਦੇਣੇ ਆ, ਕਿਉਂਕਿ ਦੇਣਾ ਸਤਾਰਾਂ ਸੌ ਦਾ, ਬਾਜ਼ਾਰ 'ਚ ਚਾਰ ਹਜ਼ਾਰ ਦਾ।
ਯਾਰ
ਮਾਤੂ ਸ਼੍ਰੀ ਦਸਤਾਰ 'ਚ ਰਾਇਲ ਕਲਾਸ ਆਈਟਮਾਂ ਵੀ ਮਿਲਦੀਆਂ, ਬੰਬੇ ਵਾਲੀਆਂ ਆਈਟਮਾਂ ਵੀ ਮਿਲਦੀਆਂ, ਉਹ ਦਿੱਲੀ ਵਾਲੇ ਕੋਟ ਪੈਂਟ ਵੀ ਮਿਲਦੇ ਆ, ਪਰ ਇਹਨਾਂ ਦੇ ਰੇਟ ਬਹੁਤ ਨਾਰਮਲ ਆ। ਰੈਂਟ ਕਿੰਨਾ ਸ਼ੇਰਵਾਨੀ ਦਾ?
ਬਾਈ ਜੀ ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ, ਜਿੱਦਾਂ ਦੀ ਸ਼ੇਰਵਾਨੀ ਉਦਾਂ ਦਾ ਰੈਂਟ।
ਬਿਲਕੁਲ ਭਾਜੀ, ਅਸੀਂ ਸ਼ੇਰਵਾਨੀ ਸੀ ਕੇ ਦੇ ਦੇਣੀ ਪੈਂਹਠ ਸੌ ਰੁਪਏ ਦੀ। ਲਓ ਜੀ, ਤੁਹਾਡੇ ਮੁੰਡੇ ਦਾ ਵਿਆਹ, ਚਾਹੇ ਤੁਹਾਡੇ ਚਾਚੇ ਦੇ ਮੁੰਡੇ ਦਾ ਵਿਆਹ, ਹੁਣ ਉਹਨੂੰ ਰੈਂਟ ਤੇ ਆ ਲੱਥੀਆਂ ਲਥਾਈਆਂ ਸ਼ੇਰਵਾਨੀਆਂ ਪਾਉਣ ਦੀ ਲੋੜ ਨਹੀਂ। ਪੈਂਹਠ ਤੋਂ ਸੱਤ ਹਜ਼ਾਰ 'ਚ ਸ਼ੇਰਵਾਨੀ ਤਿਆਰ ਕਰਕੇ ਲੈ ਜਾਓ ਜੀ।
ਉਹ ਭਾਜੀ ਤੁਸੀਂ ਪਾਗਲ ਹੋ, ਤੁਹਾਡੇ ਦਿਮਾਗ 'ਚ ਨੁਕਸ ਪੈ ਗਿਆ, ਮੈਨੂੰ ਲੱਗਦਾ ਤੁਹਾਡੇ ਕਰੰਟ ਲੱਗਣ ਵਾਲਾ ਹੋਇਆ ਆ।
ਭਾਜੀ ਗੱਲ ਕੀ ਹੋਈ ਹੈ ਦੱਸੋ?
ਉਹ ਗੱਲ ਕੀ, ਤੁਸੀਂ ਸਾਰੇ ਪੰਜਾਬ 'ਚ ਸਿਆਪਾ ਪਾਤਾ। ਬਾਜ਼ਾਰ 'ਚ ਪੰਦਰਾਂ ਸੌ ਰੁਪਏ ਦਾ ਕੁੜਤਾ ਪਜਾਮਾ ਤੁਸੀਂ ਕਹਿੰਦੇ ਸੱਤ ਸੌ ਰੁਪਏ 'ਚ ਲੈ ਜਾਓ, ਉੱਤੋਂ ਤੁਸੀਂ ਕਹਿੰਦੇ ਹੋ ਸੱਤ ਸੌ ਦਾ ਕੁੜਤਾ ਪਜਾਮਾ ਇੱਕ ਸੌ ਪਚਾਨਵੇਂ ਰੁਪਏ ਦੇ ਕੇ ਸਿਲਾਈ ਕਰਾ ਲਓ, ਮਤਲਬ ਅੱਠ ਸੌ ਪਚਾਨਵੇਂ ਦਾ ਕੁੜਤਾ ਪਜਾਮਾ। ਬਾਜ਼ਾਰ 'ਚ ਦੋ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਜਿਹੜਾ ਤੁਸੀਂ ਅੱਠ ਸੌ ਪਚਾਨਵੇਂ 'ਚ ਸਿਲਾਈ ਕਰਕੇ ਦੇਈ ਜਾਂਦੇ ਹੋ।
ਬਿਲਕੁਲ ਜੀ ਭਾਜੀ, ਭਾਜੀ ਨਾ ਤਾਂ ਸਾਡਾ ਦਿਮਾਗ ਖਰਾਬ ਹੋਇਆ, ਨਾ ਸਾਡੇ ਕਰੰਟ ਲੱਗਣ ਵਾਲਾ। ਆ ਪੰਜ ਉਂਗਲੀਆਂ ਤੁਹਾਨੂੰ ਦੀਂਦੀਆਂ, ਪੰਜ ਹੀ ਮੈਨੂੰ ਦੀਂਦੀਆਂ। ਇੱਥੇ ਗੱਲ ਕੀ ਹੈ, ਮਾਤੂ ਸ਼੍ਰੀ ਦਸਤਾਰ ਨੇ ਬਹੁਤ ਵੱਡਾ ਆਫਰ ਲਾਤਾ।
ਸੱਤ ਸੌ ਰੁਪਏ ਦਾ ਕੁੜਤਾ ਪਜਾਮਾ, ਆਹ ਜਿਹੜਾ ਦੋ ਸੌ ਰੁਪਏ ਮੀਟਰ ਵਾਲਾ, ਇਹਦੇ ਉੱਤੇ ਆਫਰ ਲਾਤੀ ਹੈ। ਕੁੜਤਾ ਪਜਾਮਾ ਲਓ, ਇੱਕ ਸੌ ਪਚਾਨਵੇਂ ਰੁਪਏ ਸਵਾਈ ਦੇ ਦਿਓ, ਅੱਠ ਸੌ ਪਚਾਨਵੇਂ ਰੁਪਏ ਦੇ ਵਿੱਚ ਸੀਤਾ ਸਤਾਇਆ ਕੁੜਤਾ ਪਜਾਮਾ ਲੈ ਜਾਓ।
ਬਾਈ ਜੀ ਪੋਸਟਰ ਲਿਖਤੇ, ਬੋਰਡ ਸ਼ਹਿਰਾਂ 'ਚ ਲਾ ਤੇ, ਪਰ ਸਵਾਲ ਤਾਂ ਇਹ ਆ ਵੀ ਇੱਕ ਸੌ ਪਚਾਨਵੇਂ ਦੇ ਵਿੱਚ ਕੋਈ ਰੁਮਾਲ ਨਹੀਂ ਦਿੰਦਾ ਸੀ ਕਿ ਤੁਸੀਂ ਕੁੜਤਾ ਪਜਾਮਾ ਕਹਿੰਦੇ ਹੋ।
ਭਾਜੀ ਬਿਲਕੁਲ ਦੇ ਰਹੇ ਹਾਂ ਅਸੀਂ, ਕਿਉਂਕਿ ਮਾਤੂ ਸ਼੍ਰੀ ਦਸਤਾਰ ਨੇ ਚਾਰ ਦਿਨਾਂ ਦੀ, ਕੰਨ ਖੋਲ ਕੇ ਗੱਲ ਸੁਣ ਲਓ, ਸਿਰਫ ਚਾਰ ਦਿਨਾਂ ਦੀ ਆਫਰ ਲਾਈ ਆ। ਇੱਕ ਸੌ ਪਚਾਨਵੇਂ ਸਵਾਈ ਦੇ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ, ਇਹ ਕੱਲਾ ਕੁੜਤਾ ਪਜਾਮਾ
ਬਾਈ ਜੀ ਗੱਲ ਸੁਣ ਲਓ, ਗੱਲ ਸੁਣ ਲਓ, ਮੈਂ ਮੁੱਕਰਨ ਨਹੀਂ ਦੇਣਾ। ਮੈਂ ਇਦਾਂ ਦਾ ਕੁੜਤਾ ਪਜਾਮਾ ਲੈ ਕੇ ਜਾਣਾ, ਇਦਾਂ ਦਾ ਕੁੜਤਾ ਪਜਾਮਾ ਸੀ ਕੇ ਮੈਂ ਇਦਾਂ ਦਾ ਵੀ ਲੈ ਸਕਦਾ, ਚਾਹੇ ਕਾਲਰ ਵਾਲਾ ਲਵਾਂ।
ਇਦਾਂ ਦਾ ਸੀ ਕੇ ਦੇ ਦਾਂਗੇ, ਦੇ ਦਾਂਗੇ ਭਾਜੀ ਸੀ ਕੇ, ਇਦਾਂ ਦਾ ਵੀ ਸੀ ਕੇ ਦੇ ਦਾਂਗੇ, ਪੈਂਟ ਸਟਾਈਲ ਵੀ ਦੇ ਦਾਂਗੇ, ਮੈਂ ਕਹਿੰਦਾ ਪਠਾਣੀ ਸਟਾਈਲ ਵੀ ਦੇ ਦਾਂਗੇ, ਪੌਕਟਾਂ ਦੋ ਤਿੰਨ ਜੋ ਮਰਜ਼ੀ ਲਵਾ ਲਓ। ਆ ਚਾਰ ਦਿਨਾਂ ਦੇ ਵਿੱਚ ਇੱਕ ਸੌ ਪਚਾਨਵੇਂ ਰੁਪਏ ਸਵਾਈ ਦੇ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ। ਨਾਲੇ ਗੱਲ ਹੋਰ ਸੁਣ ਲਓ ਧਿਆਨ ਨਾਲ, ਇਹ ਕੱਲਾ ਕੁੜਤਾ ਪਜਾਮਾ ਲਓਗੇ, ਸਾਡੇ ਕੋਲ ਨਹੀਂ ਸਵਾਓਗੇ ਤੇ ਰਹਿਣਾ ਸੱਤ ਸੌ ਦਾ ਹੀ ਆ। ਬਸ ਚਾਰ ਦਿਨ ਮਾਤੂ ਸ਼੍ਰੀ ਦਸਤਾਰ ਨੇ ਬਹੁਤ ਭਾਰੀ ਫਾਇਦਾ ਕਰਤਾ, ਇੱਕ ਸੌ ਪਚਾਨਵੇਂ ਰੁਪਏ ਸਵਾਈ ਕਰਦੀ ਇਸ ਕੁੜਤੇ ਪਜਾਮੇ ਦੀ।
ਅੱਛਾ, ਹੁਣ ਮੈਨੂੰ ਇਹ ਵੀ ਦੱਸ ਦਿਓ ਵੀ ਰੰਗ ਰੁੰਗ ਹੈਗੇ ਕਿ ਰੰਗ ਸਿਰਫ ਮਿੱਟੀ ਰੰਗਾ ਜਿਹਾ ਹੀ ਇੱਕ ਹੀ?
ਭਾਜੀ ਰੰਗ ਬਲੈਕ, ਚਾਹੇ ਸਕਿਨ ਲੈ ਲਓ, ਚਾਹੇ ਗੋਲਡਨ ਲੈ ਲਓ, ਚਾਹੇ ਅਸਮਾਨੀ ਲੈ ਲਓ, ਜਿਹੜੇ ਮਰਜ਼ੀ ਰੰਗ ਤੁਹਾਡੇ ਸਾਹਮਣੇ ਪਿਆ, ਵਾਈਟ ਵੀ ਮਿਲ ਜੂਗਾ। ਔਰ ਗੱਲ ਇੱਥੇ ਨਹੀਂ ਮੁੱਕਦੀ, ਇਹ ਤਾਂ ਸਾਡੀ ਸਪੈਸ਼ਲ ਆਫਰ ਹੋ ਗਈ। ਆਜੋ ਹੁਣ ਤੁਹਾਨੂੰ ਦਿਖਾਣੇ ਵਾਈਟ ਦੀ ਆਈਟਮਾਂ। ਆ ਚੱਕੋ ਪੇਪਰ ਕਾਟਨ, ਬਾਜ਼ਾਰਾਂ ਵਿੱਚ ਤਿੰਨ ਤਿੰਨ ਹਜ਼ਾਰ ਦਾ, ਇੱਥੇ ਪੰਦਰਾਂ ਸੌ ਦਾ। ਆ ਚੱਕੋ ਕਲੱਬ ਇਟਾਲੀਆ ਦੀ, ਬ੍ਰਾਂਡ ਦਾ ਨਾਂ ਲੈ ਕੇ ਜਿਹੜੇ ਲੁੱਟ ਕਰਦੇ ਬਾਜ਼ਾਰਾਂ 'ਚ, ਆ ਮਾਤੂ ਸ਼੍ਰੀ ਨੇ ਜੜੋਂ ਪੱਟ ਦੇਣੇ ਆ, ਕਿਉਂਕਿ ਦੇਣਾ ਸਤਾਰਾਂ ਸੌ ਦਾ, ਬਾਜ਼ਾਰ 'ਚ ਚਾਰ ਹਜ਼ਾਰ ਦਾ ਮਿਲਦਾ।
ਯਾਰ ਇਹ ਤਾਂ ਲੀਡਰਾਂ ਵਾਲੇ ਕੁੜਤੇ ਪਜਾਮੇ ਜਿਹੜੇ ਜਿਹੜੇ ਐਮ ਐਲ ਏ ਪਾਉਂਦੇ, ਮੰਤਰੀ ਪਾਉਂਦੇ ਆ, ਤੇ ਤੁਸੀਂ ਚੌਦਾਂ ਪੰਦਰਾਂ ਸੌ ਸਤਾਰਾਂ ਸੌ ਚ ਕਹੀ ਨੇ ਪੰਜ ਪੰਜ ਹਜ਼ਾਰ ਰੁਪਏ ਦੇ, ਚੈੱਕ ਕਰੋ।
ਬਿਲਕੁਲ ਬਿਲਕੁਲ ਸਹੀ ਸਹੀ ਗੱਲ ਹੈ, ਬਿਲਕੁਲ ਭਾਜੀ, ਮੈਂ ਕਹਿੰਦਾ ਸਹੀ ਗੱਲ ਹੈ ਜੀ, ਚੈੱਕ ਕਰਕੇ ਰੇਟ ਲਏ ਨੇ। ਆਹ ਚੈੱਕ ਕਰੋ ਸੀਆਰਾਮ ਦਾ ਪੇਪਰ ਕਾਟਨ ਦਾ ਕੁੜਤਾ ਪਜਾਮਾ। ਮੈਂ ਕਹਿੰਦਾ ਬ੍ਰਾਂਡ ਦਾ ਨਾਂ ਲੈ ਦਿਓ ਤੇ ਚੰਗੇ ਸ਼ੋਰੂਮ 'ਚ ਦੁਕਾਨ ਚੱਲ ਜਿਓ, ਤੁਹਾਨੂੰ ਕੋਕਾ ਕੋਲਾ ਵੀ ਪਿਆਉਣਗੇ ਤੇ ਨਾਲੇ ਤੁਹਾਡੀ ਪੰਜ ਹਜ਼ਾਰ ਦੀ ਜੇਬ ਵੀ ਕੱਟਣਗੇ, ਤੇ ਅਸੀਂ ਦੇ ਦੇਣਾ ਸਾਰਾ ਪੱਚੀ ਸੌ ਰੁਪਏ ਦਾ। ਬੋਲੋ
ਤੁਹਾਡੇ ਸੱਚੀ ਕਰੰਟ ਲੱਗਣ ਵਾਲਾ ਆ। ਇੱਧਰ ਦੇਖੋ, ਆ ਪੜ੍ਹ ਲਓ, ਸੌ ਪਰਸੈਂਟ ਕਾਟਨ, ਇਹ ਇਟਲੀ ਦਾ ਕੱਪੜਾ ਆ, ਕੈਟਨੀ ਇਟਲੀ ਦਾ, ਤੇ ਤੁਸੀਂ ਇਹ ਮਜ਼ਾਕ ਕਰਨ ਲੱਗੇ ਹੋ।
ਜੀ।
ਸੱਤ ਹਜ਼ਾਰ ਪੈਂਹਠ ਸੌ ਏਦਾਂ ਬਾਜ਼ਾਰ 'ਚ ਮਿਲਦੇ ਵੱਡੇ ਵੱਡੇ ਸਟੋਰਾਂ ਤੇ।
ਭਾਜੀ ਸਭ ਤੋਂ ਵੱਡੀ ਗੱਲ ਤੁਹਾਡੇ ਦਿਮਾਗ 'ਚੋਂ ਵਹਿਮ ਕੱਢ ਦਵਾਂ, ਮਾਤੂ ਸ਼੍ਰੀ ਦਸਤਾਰ ਕੋਈ ਝੋਲਾ ਛਾਪ ਬ੍ਰਾਂਡ ਨਹੀਂ ਹੈਗਾ, ਉੱਨੀ ਸੌ ਸੱਤਰ ਦਾ ਬ੍ਰਾਂਡ ਆ। ਔਰ ਅਸੀਂ ਕੋਈ ਦੁਕਾਨਦਾਰ ਨਹੀਂ, ਅਸੀਂ ਕੋਈ ਰਿਟੇਲਰ ਨਹੀਂ, ਬਹੁਤ ਵੱਡਾ ਹੋਲਸੇਲ ਦਾ ਕੰਮ ਆ ਮਾਤੂ ਸ਼੍ਰੀ ਦਸਤਾਰ ਦਾ ਬਾਘੇ ਪੁਰਾਣੇ। ਆਹ ਚੈੱਕ ਕਰੋ, ਆਹ ਲੇਲਣ ਦਾ ਕੁੜਤਾ ਪਜਾਮਾ ਚੈੱਕ ਕਰੋ, ਇਹ ਵੀ ਕੋਈ ਬਹੁਤਾ ਮਹਿੰਗਾ ਨਹੀਂ ਆ। ਆਹ ਲੇਲਣ ਦਾ ਕਹਿ ਕੇ ਆਹ ਬਾਜ਼ਾਰਾਂ 'ਚ ਅੱਠ ਅੱਠ ਸੌ ਰੁਪਏ ਮੀਟਰ ਵੇਚਦੇ ਆ, ਆਹ ਉੱਤੇ ਰੇਟ ਲਿਖਿਆ ਤਿੰਨ ਸੌ ਨੱਬੇ ਰੁਪਏ। ਲੈ ਲਓ, ਕਿੱਥੋਂ ਮਿਲ ਜੂ ਸੌ ਪਰਸੈਂਟ ਲੇਲਣ। ਬਲੈਕ ਲੈ ਲਓ, ਆਹ ਚੱਕੋ ਗੀਜ਼ਾ ਕਾਟਨ ਦਾ ਬਲੈਕ, ਬਾਜ਼ਾਰਾਂ ਦੇ ਵਿੱਚ ਕੁੜਤਾ ਪਜਾਮਾ ਤਿੰਨ ਹਜ਼ਾਰ ਦਾ, ਪੰਦਰਾਂ ਸੌ ਦਾ, ਚੱਕੋ ਨੌ ਸੌ ਰੁਪਏ ਦਾ।
ਅੱਛਾ, ਜੇ ਕਲਰਫੁੱਲ ਲੈਣੇ ਹੋਣਾ ਪਹੁੰਚ ਵੀ ਹੈਗੀ ਆਪਸ਼ਨ।
ਭਾਜੀ ਫੁੱਲ ਆਫਰਾਂ ਫੁੱਲ। ਦੇਖੋ ਜੀ ਕੁੜਤੇ ਪਜਾਮੇ ਦੀ ਸਿੰਪਲ ਸਵਾਈ ਹੈਗੀ ਛੇ ਸੌ ਰੁਪਿਆ, ਤੇ ਤੁਸੀਂ ਅਗਰ ਪੈਂਟ ਸਟਾਈਲ ਬਣਾਉਣਾ ਚਾਹੇ ਡਿਜ਼ਾਈਨਰ ਬਣਾਉਣਾ ਤੇ ਅੱਠ ਸੌ, ਪਰ ਇਹਦੇ ਉੱਤੇ ਆਫਰ ਲਾਈ ਚਾਰ ਦਿਨਾਂ ਦੀ ਇੱਕ ਸੌ ਪਚਾਨਵੇਂ ਰੁਪਏ ਸਵਾਈ ਦੇ ਤੇ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ।
ਸੋ ਲਓ ਜੀ, ਚਾਹੇ ਤੁਸੀਂ ਵਾਈਟ ਕੁੜਤੇ ਪਜਾਮੇ ਲੈ ਲਓ, ਚਾਹੇ ਬਲੈਕ ਲੈ ਲਓ, ਚਾਹੇ ਕਲਰਫੁੱਲ ਲੈ ਲਓ, ਦੇਖੋ ਕੁੜਤੇ ਪਜਾਮੇ 'ਚ ਬਹੁਤ ਸਾਰੀ ਵੈਰਾਈਟੀ ਆ। ਆਫਰਾਂ ਚੱਲ ਰਹੀਆਂ ਚਾਰ ਦਿਨ ਦੀਆਂ। ਤੁਸੀਂ ਇੱਥੇ ਆ ਜਾਓ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਐਤਵਾਰ ਤੱਕ ਬਹੁਤ ਵੱਡੇ ਫਾਇਦੇ ਹੋਣੇ ਆ। ਕੋਟ ਪੈਂਟਾਂ ਵਿੱਚ ਵੀ ਦੇਖੋ, ਆਹ ਟੂ ਪੀਸ ਕੋਟ ਪੈਂਟ ਜਿਹੜੇ ਬਾਜ਼ਾਰਾਂ ਦੇ ਵਿੱਚ ਦਸ ਦਸ ਹਜ਼ਾਰ ਰੁਪਏ ਦੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਉਨੱਤੀ ਸੌ ਪਚਾਨਵੇਂ ਚ ਦੇਵਾਂਗੇ। ਜਿਹੜਾ ਥ੍ਰੀ ਪੀਸ ਕੋਟ ਪੈਂਟ ਆ, ਬਾਜ਼ਾਰ ਦਾ ਰੇਟ ਪੰਦਰਾਂ ਹਜ਼ਾਰ ਰੁਪਈਆ, ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ ਚ। ਰੰਗ ਰੁੰਗ ਹੈਗੇ ਬਾਈ ਇਹ ਚ?
ਭਾਜੀ ਕਿੰਨੀ ਤੁਸੀਂ ਸਿੰਪਲ ਜੀ ਗੱਲ ਕਰਤੀ ਆ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ, ਸੈਂਤੀ ਸੱਠ। ਉਹ ਭਾਜੀ ਧਿਆਨ ਨਾਲ ਗੱਲ ਸੁਣ ਲਓ, ਪੰਜ ਪੰਜ ਹਜ਼ਾਰ ਰੁਪਿਆ ਕੋਟਕਪੂਰਾ, ਮੋਗਾ, ਮੁਕਤਸਰ, ਮਲੋਟ, ਚੰਡੀਗੜ੍ਹ ਪੰਜ ਪੰਜ ਹਜ਼ਾਰ ਰੁਪਿਆ ਸਮਾਈ ਦਾ ਹੈ। ਅਸੀਂ ਉਨੱਤੀ ਸੌ ਪਚਾਨਵੇਂ ਚ ਸੀ ਕੇ ਦੇ ਰਹੇ ਕੋਟ ਪੈਂਟ ਸੀ ਕੇ। ਪੰਦਰਾਂ ਸੋਲਾਂ ਹਜ਼ਾਰ ਵੀਹ ਵੀਹ ਹਜ਼ਾਰ ਲੋਕੀ ਠੱਗੀ ਮਰਵਾਉਂਦੇ ਆ। ਆ ਮਾਤੂ ਸ਼੍ਰੀ ਦਸਤਾਰ ਤੇ ਆ ਜਾਓ, ਹੁਣ ਤੁਹਾਨੂੰ ਠੱਗੀ ਮਰਵਾਉਣ ਦੀ ਲੋੜ ਨਹੀਂ ਆ। ਮਾਤੂ ਸ਼੍ਰੀ ਦਸਤਾਰ ਆ ਗਿਆ ਕੱਪੜੇ ਦੇ ਮਾਮਲੇ 'ਚ। ਆ ਚੈੱਕ ਕਰੋ ਕੱਪੜਾ, ਉਨੱਤੀ ਸੌ ਪਚਾਨਵੇਂ ਮਤਲਬ ਦੋ ਹਜ਼ਾਰ ਨੌ ਸੌ ਪੰਜਾਹ ਰੁਪਏ ਦਾ ਸੀ ਕੇ ਦੇ ਰਹੇ ਆ।
ਅੱਛਾ, ਰੰਗ ਇਹ ਚ ਕਾਫੀ ਮਿਲ ਜਾਂਦੇ ਆ।
ਆ ਜਾਓ ਭਾਜੀ, ਚੈੱਕ ਕਰੋ ਰੰਗ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਲੈ ਲਓ, ਚੱਕੋ ਜਿੱਦਾਂ ਦੇ ਮਰਜ਼ੀ। ਉਹ
ਜੇ ਕੋਈ ਭਰਾ ਕਵੇ ਕੈਨੇਡਾ ਅਮਰੀਕਾ ਵਾਲਾ ਸਾਨੂੰ ਵਧੀਆ ਕੁਆਲਿਟੀ ਚਾਹੀਦੀ ਆ।
ਆ ਜਾਓ ਭਾਜੀ, ਕੁਆਲਿਟੀ ਵਧੀਆ ਹੈਗੀ ਆ, ਪਰ ਇਹਦੇ ਵਿੱਚ ਵੀ ਕੋਈ ਰੇਟ ਵੱਧ ਨਹੀਂ। ਇਹ ਵੀ ਪੰਜ ਹਜ਼ਾਰ 'ਚ ਸੀ ਕੇ ਦੇ ਦਾਂਗੇ, ਕੋਈ ਛੇ ਹਜ਼ਾਰ 'ਚ ਸੀ ਕੇ ਦੇ ਦਾਂਗੇ, ਕੋਈ ਸੱਤ ਹਜ਼ਾਰ 'ਚ ਸੀ ਕੇ ਦੇ ਦਾਂਗੇ। ਬਸ ਭਾਜੀ ਫਰਕ ਇਹੀ ਹੈ ਮਾਤੂ ਸ਼੍ਰੀ ਦਸਤਾਰ ਦਾ, ਰੇਟ ਸਮਾਈ ਸਾਡੇ ਨਾਲ ਕੰਪੈਰੀਜ਼ਨ ਨਹੀਂ ਕਰ ਸਕਦੇ ਕਿਉਂਕਿ ਫੈਕਟਰੀਆਂ ਸਾਡੀਆਂ ਆਪਦੀਆਂ, ਮਿੱਲਾਂ ਸਾਡੀਆਂ ਆਪਦੀਆਂ।
ਦੇਖੋ, ਚਾਹੇ ਤੁਸੀਂ ਆ ਲਾਈਨਿੰਗ ਦੇ ਵਿੱਚ ਲੈਣਾ ਲੈ ਜਾਓ, ਚੈੱਕ ਚ ਲੈਣਾ, ਪਲੇਨ ਚ ਲੈਣਾ, ਮਤਲਬ ਜਿਹੜੇ ਪੱਚੀ ਪੱਚੀ ਹਜ਼ਾਰ ਰੁਪਏ ਦੇ ਤੁਸੀਂ ਇਦਾਂ ਦੇ ਕੋਟ ਹੁਣ ਬਾਜ਼ਾਰ 'ਚ ਲੈਂਦੇ ਹੋ, ਇੱਥੇ ਪੱਚੀ ਹਜ਼ਾਰ ਵਾਲੇ ਸੱਤ ਅੱਠ ਹਜ਼ਾਰ 'ਚ ਆਪਾਂ ਦੇ ਦੇਣੇ ਆ। ਡਿਫਰੈਂਸ ਬਹੁਤ ਜ਼ਿਆਦਾ ਹੈਗਾ।
ਆ ਜਾਓ ਭਾਜੀ, ਹੁਣ ਤੁਸੀਂ ਕਹੋਗੇ ਵੀ ਇਹ ਤਾਂ ਇਕੱਲੇ ਸੇਲਾਂ ਵਾਲੇ ਆ, ਇਹ ਇਕੱਲੇ ਸਸਤੇ ਵਾਲੇ ਆ। ਨਾ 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 ਨਾ, ਮਾਤੂ ਸ਼੍ਰੀ ਦਸਤਾਰ 'ਚ ਰਾਇਲ ਕਲਾਸ ਆਈਟਮਾਂ ਵੀ ਮਿਲਦੀਆਂ, ਬੰਬੇ ਵਾਲੀਆਂ ਆਈਟਮਾਂ ਵੀ ਮਿਲਦੀਆਂ, ਉਹ ਦਿੱਲੀ ਵਾਲੇ ਕੋਟ ਪੈਂਟ ਵੀ ਮਿਲਦੇ ਆ, ਪਰ ਇਹਨਾਂ ਦੇ ਰੇਟ ਬਹੁਤ ਨਾਰਮਲ ਆ। ਤੁਸੀਂ ਸ਼ਹਿਰੀ ਗਾਹਕ ਹੋ, ਤੁਸੀਂ ਵੈਡਿੰਗ ਸਟਾਈਲ ਬਣਾਉਣਾ, ਤੁਸੀਂ ਰੰਗਦਾਰ ਕੁੜਤੇ ਬਣਾਉਣੇ ਆ, ਸਟਾਈਲਿਸ਼ ਚਿਕਨ ਦੇ ਕੁੜਤੇ ਬਣਾਉਣੇ ਆ, ਇੱਕੋ ਨਾਲ ਦੀ ਥੀਮ ਬਣਾਉਣੀ ਆ, ਤੇ ਆ ਜਾਓ ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ। ਆ ਸ਼ੇਰਵਾਨੀਆਂ ਪਈਆਂ ਭਾਜੀ, ਤੁਸੀਂ ਦੱਸੋ ਰੈਂਟ ਕਿੰਨਾ ਸ਼ੇਰਵਾਨੀ ਦਾ?
ਬਾਈ ਜੀ ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ, ਜਿੱਦਾਂ ਦੀ ਸ਼ੇਰਵਾਨੀ ਉਦਾਂ ਦਾ ਰੈਂਟ।
ਬਿਲਕੁਲ ਭਾਜੀ, ਅਸੀਂ ਸ਼ੇਰਵਾਨੀ ਸੀ ਕੇ ਦੇ ਦੇਣੀ ਪੈਂਹਠ ਸੌ ਰੁਪਏ ਦੀ। ਲਓ ਜੀ, ਤੁਹਾਡੇ ਮੁੰਡੇ ਦਾ ਵਿਆਹ ਚਾਹੇ ਤੁਹਾਡੇ ਚਾਚੇ ਦੇ ਮੁੰਡੇ ਦਾ ਵਿਆਹ, ਹੁਣ ਉਹਨੂੰ ਰੈਂਟ ਤੇ ਆ ਲੱਥੀਆਂ ਲਥਾਈਆਂ ਸ਼ੇਰਵਾਨੀਆਂ ਪਾਉਣ ਦੀ ਲੋੜ ਨਹੀਂ। ਪੈਂਹਠ ਸੌ ਸੱਤ ਹਜ਼ਾਰ 'ਚ ਸ਼ੇਰਵਾਨੀ ਤਿਆਰ ਕਰਕੇ ਲੈ ਜਾਓ ਜੀ।
ਦੇਖੋ, ਸ਼ੇਰਵਾਨੀਆਂ ਦੇ ਵਿੱਚ ਰੰਗ ਡਿਜ਼ਾਈਨ ਤੁਹਾਨੂੰ ਕਾਫੀ ਮਿਲ ਜਾਣੇ ਆ। ਡਿਜ਼ਾਈਨਰ ਕੁੜਤੇ ਪਜਾਮੇ, ਚਾਹੇ ਥੀਮ ਬਣਾ ਲਓ, ਮੰਨ ਲਓ ਕਹਿ ਲਓ ਵੀ ਅਸੀਂ ਮਾਮੇ ਦੇ ਮੁੰਡੇ ਦੇ ਵਿਆਹ ਤੇ ਜਾਣਾ, ਭਾਵੇਂ ਇੱਕ ਨਾਲ ਦੀਆਂ ਵੀਹ ਵੀਹ, ਪੱਚੀ ਪੱਚੀ, ਇਕੱਤੀ ਇਕੱਤੀ ਬਣਾ ਲਓ, ਅਸੀਂ ਦੇ ਦਿਆਂਗੇ। ਮੁੱਕ ਦੀ ਗੱਲ ਕੀ ਆ, ਚਾਰ ਦਿਨ ਤੁਹਾਡੇ ਕੋਲ ਬਚੇ ਆ, ਚਾਰ ਦਿਨ ਵੱਡੀਆਂ ਆਫਰਾਂ ਹੈਗੀਆਂ।
ਦੋ ਹਜ਼ਾਰ ਵਾਲਾ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਚ ਸਿਲਾਈ ਕਰਕੇ, ਸਿਲਾਈ ਕਰਕੇ ਕਹਿ ਰਹੇ ਆ। ਜਿਹੜਾ ਦਸ ਹਜ਼ਾਰ ਦਾ ਕੋਟ ਪੈਂਟ ਆ, ਬਾਜ਼ਾਰ ਦੀ ਸਿਲਾਈ ਇਕੱਲੀ ਪੈਂਤੀ ਸੌ ਆ, ਪਰ ਅਸੀਂ ਉਨੱਤੀ ਸੌ ਪਚਾਨਵੇਂ ਚ ਕੱਪੜੇ ਸਮੇਤ ਸਿਲਾਈ ਕਰਕੇ ਦਵਾਂਗੇ। ਪੰਦਰਾਂ ਹਜ਼ਾਰ ਵਾਲਾ ਅਸੀਂ ਸੈਂਤੀ ਸੌ ਸੱਠ ਹੀ ਦਵਾਂਗੇ। ਮਾਤੂ ਸ਼੍ਰੀ ਦਸਤਾਰ ਪੱਗਾਂ ਦਾ ਬਹੁਤ ਵੱਡਾ ਬ੍ਰਾਂਡ ਆ, ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਪੱਗਾਂ 'ਚ ਰੰਗ ਆ, ਰੰਗ ਫੇਡ ਹੋ ਜਾਵੇ ਤਿੰਨ ਮਹੀਨੇ 'ਚ ਬਦਲ ਕੇ ਦੇ ਦਿਆਂਗੇ। ਇਸ ਤੋਂ ਇਲਾਵਾ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ, ਮਤਲਬ ਫੈਮਿਲੀ ਕੰਪਲੀਟ ਸ਼ੋਰੂਮ ਆ, ਜਿੱਥੇ ਬੀਬੀਆਂ ਲਈ, ਬੰਦਿਆਂ ਲਈ ਸਾਰਾ ਸਮਾਨ ਇੱਥੋਂ ਇੱਕੋ ਛੱਤ ਨਾਲ ਮਿਲ ਜਾਂਦਾ।
ਦੇਖੋ ਜੀ, ਸਿੱਧੀ ਜੀ ਗੱਲ ਆ, ਵੱਡੀ ਵੱਡੀ ਫੈਕਟਰੀਆਂ ਦੇ ਦਰਵਾਜ਼ਿਆਂ ਤੇ ਤੁਹਾਨੂੰ ਇਹ ਕਹਿ ਦਿੰਦੇ ਆ ਵੀ ਤੁਹਾਨੂੰ ਇਕੱਠੇ ਥਾਣ ਲੈਣੇ ਪੈਣੇ ਆ, ਪਰ ਮਾਤੂ ਸ਼੍ਰੀ ਦਸਤਾਰ ਫੈਕਟਰੀ ਦਾ ਇਹੀ ਵਾਅਦਾ ਹੈ, ਦਰਵਾਜ਼ੇ ਵੱਡੇ ਵੱਡੇ ਖੋਲਤੇ ਆ, ਚਾਹੇ ਇੱਕ ਸੂਟ ਲੈ ਲਓ, ਚਾਹੇ ਸੌ ਥਾਣ ਲੈ ਲਓ, ਚਾਹੇ ਤੁਸੀਂ ਦੁਕਾਨਦਾਰ ਹੋ, ਚਾਹੇ ਆਮ ਲੋਕ ਹੋ, ਚਾਹੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਜੋ ਰੇਟ ਸਾਡੇ, ਜੋ ਚੀਜ਼ਾਂ ਅਸੀਂ ਦਵਾਂਗੇ ਪੂਰੇ ਪੰਜਾਬ ਚੋਂ ਨਹੀਂ ਮਿਲਣੀਆਂ।
ਸੋ ਛੇਤੀ ਪਹੁੰਚੋ ਬਾਘਾ ਪੁਰਾਣਾ, ਤੁਸੀਂ ਆਉਣਾ ਮੋਗਾ ਰੋਡ ਤੇ ਬਹੁਤ ਵੱਡਾ ਸਟੋਰ ਹੈਗਾ ਮਾਤੂ ਸ਼੍ਰੀ ਦਸਤਾਰ ਦਾ, ਜਿੱਥੇ ਲੋਕ ਆ ਰਹੇ ਆ। ਤੁਸੀਂ ਆ ਚਾਰੇ ਪਾਸੇ ਦੇਖੋ ਕੈਮਰਾ ਘੁਮਾ ਕੇ, ਲੋਕ ਕਿੰਨੀ ਦੂਰੋਂ ਆ ਗਏ ਆ। ਲੋਕ ਦੂਰੋਂ ਦੂਰੋਂ ਆ ਰਹੇ ਆ, ਵੱਡੇ ਫਾਇਦੇ ਲੈ ਰਹੇ ਆ। ਇੱਥੇ ਤੁਹਾਡਾ ਫਾਇਦਾ ਕੀ ਆ? ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ, ਟੈਂਪੂ 'ਚ ਆ ਜਾਓ, ਬੱਸ 'ਚ ਆ ਜਾਓ, ਉੱਥੋਂ ਰਿਕਸ਼ੇ ਦੀ ਸਰਵਿਸ ਫ੍ਰੀ ਆ। ਤੁਸੀਂ ਫ੍ਰੀ ਦੇ ਵਿੱਚ ਰਿਕਸ਼ੇ ਦੇ ਵਿੱਚ ਸਟੋਰ ਤੇ ਆਉਣਾ, ਸਟੋਰ ਤੇ ਸ਼ਾਪਿੰਗ ਕਰਨੀ ਆ, ਫ੍ਰੀ ਦੇ ਵਿੱਚ ਰਿਕਸ਼ੇ ਤੁਸੀਂ ਵਾਪਸ ਚਲ ਜਾਣਾ। ਮਤਲਬ ਹਰ ਪੱਖੋਂ ਕੱਪੜਾ ਵੀ ਸਸਤਾ, ਸਰਵਿਸ ਵੀ ਫ੍ਰੀ ਦੇਤੀ ਆ। ਸੋ ਸਾਰੇ ਪਾਸੇ ਜਿਹੜਾ ਠਾਠਾ ਮਾਰਦਾ ਇਕੱਠ ਹੈ, ਇਸ ਗੱਲ ਦੀ ਗਵਾਹੀ ਭਰਦਾ ਆ। ਸੋ ਹੋਰ ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਸਾਨੂੰ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।